ਪਹਿਲਾਂ ਪਰਚਾ ਪਾਤਾ ਸੀ, ਕਹਿੰਦੇ ਇਹਨਾਂ ਨੇ ਮੋਟਰਸਾਈਕਲ ਚੱਕਿਆ, ਉਹਨੂੰ ਸਾਈਕਲ ਵੀ ਨਹੀਂ ਆਉਂਦਾਗਾ। ਤੇ ਹੁਣ ਕਹਿੰਦੇ ਇਹਨਾਂ ਨੇ ਤੇਲ ਪੰਪ ਲੁੱਟਣ ਦੀ ਰਹਿ ਕਰਦੇ ਸੀਗੇ ਡਰੇਨ ਤੇ ਬੈਠੇ, ਅਸੀਂ ਤਾਂ ਫੜਿਆ। ਫੜਿਆ ਹੈ ਨਹੀਂ ਮੇਰੇ ਮੁੰਡੇ ਨੇ, ਮੇਰਾ ਮੁੰਡਾ ਗਾਂ ਭੂਆ ਕੋਲੇ ਸੀਗਾ ਤੇ ਨਜਾਇਜ਼ ਪਰਚੇ ਪਾਈ ਜਾਂਦੇ। ਮੇਰੇ ਮੁੰਡੇ ਨੂੰ ਸਾਈਕਲ ਵੀ ਨਹੀਂ ਆਉਂਦਾ ਜਿਹੜੇ ਇਹ ਕੇਸ ਪਾਉਂਦੇ ਇਹਨਾਂ ਤੇ।
ਜੀ ਮੇਰਾ ਮੁੰਡਾ ਸੁਬਾਹ, ਕੱਲ੍ਹ ਸੁਬਾਹ ਮੈਂ ਚਾਹ ਬਣਾਈ ਜਾਂਦੀ ਸੀ ਸਾਢੇ ਛੇ ਵਜੇ, ਚਾਹ ਬਣਾਉਂਦੀ ਤਾਂ ਸਰ ਮੈਂ ਆਖਿਆ ਵੀ ਤੁਸੀਂ ਕਿਵੇਂ ਆਏ ਆ? ਕਹਿੰਦੇ ਅਸੀਂ ਆਏ ਆਂਗੇ, ਆਖੇ ਅਸੀਂ ਪੁੱਛ ਦੱਸ ਕਰਨੀ ਆ, ਆਖੇ ਖਾਜੀ ਦੀ ਪੁੱਛ ਦੱਸ ਕਰਨੀ ਆ ਜੀ। ਸਾਨੂੰ ਸਾਰਾ ਦਿਨ ਨਹੀਂ ਦੱਸਿਆ, ਹੱਥ ਨੇ ਚਾਰ ਵਜੇ ਦੱਸਿਆ ਜਦੋਂ ਸਾਡੇ ਸਿਵਿਆਂ ਚ ਲਿਜਾ ਕੇ ਤੇ ਆਖੇ ਲੁੱਟ ਖੋਹ ਕਰ ਲਈ, ਸੰਦ ਆਪ ਮੂਹਰੇ ਰੱਖ ਤੇ ਉਹਨਾਂ ਦੇ। ਆਏ ਮੇਰੇ ਬੇਟੇ ਨੂੰ ਇਹ ਹਾਂ, ਘਰੋਂ ਸੁੱਤੇ ਪਏ ਨੂੰ ਚੱਕ ਕੇ ਲਿਆਏ, ਕਿਹੜੀ ਆਏ ਰਜਾਈ ਚੋਂ ਖਿੱਚਿਆ ਇਹਨਾਂ ਨੇ।
ਲਿਆਂਦਾ ਘਰੋਂ ਆ? ਸਰਕਾਰ ਕਹਿ ਰਹੀ ਹੈ ਅਸੀਂ ਗੈਂਗਸਟਰਾਂ ਨੂੰ ਫੜ ਰਹੇ ਹਾਂ, ਗੈਂਗਸਟਰ ਤਾਂ ਨਹੀਂ ਤੁਹਾਡਾ ਮੁੰਡਾ?
ਨਾ ਨਾ ਜੀ, ਨਾ ਜੀ, ਨਹੀਂ ਜੀ, ਨਹੀਂ ਜੀ। ਇਹ
ਜੇਕਰ ਕੋਈ ਸੁਧਰਨਾ ਚਾਹੁੰਦਾ ਹੈ, ਉਹਨੂੰ ਸੁਧਰਨ ਵੀ ਨਹੀਂ ਦੇ ਰਹੇ।
ਨਹੀਂ ਜੀ, ਸੁਧਰਨ ਨਹੀਂ ਦਿੰਦੇ, ਮੌਕਾ ਹੀ ਨਹੀਂ ਦਿੰਦੇ ਸੁਧਰਨ ਦਾ। ਸੁਧਰਨਾ ਚਾਹੁੰਦੇ ਆ ਜੀ।
ਕੁੱਤਿਆਂ ਨੂੰ ਫਿਰਦੀ ਪੁਲਿਸ ਸਾਡੇ ਤਾਂ।
ਦੇ ਸਿਵਿਆਂ 'ਚ ਸੰਦ ਰੱਖ ਦਿੰਦੇ ਆ, ਉਹਨਾਂ ਨੂੰ ਫੜ ਕੇ ਉੱਤੇ ਵੀਡੀਓ ਬਣਾ ਲੈਂਦੇ ਆ, ਇੱਥੇ ਲੁੱਟਾ ਖੋਹੀ ਕਰੀ ਆ। ਸਾਨੂੰ ਇੱਕ ਵਾਰੀ ਸਬੂਤ ਦੇ ਦੇਣ ਵੀ ਇਹਦੇ ਘਰੋਂ ਚੋਰੀ ਕਰੀ, ਅਸੀਂ ਉੱਥੇ ਦੇਣਦਾਰ ਆਂਗੇ।
ਕੁੱਲ ਕੁੱਲ ਕਿੰਨੇ ਜਣੇ ਚੱਕੇ ਬਾਈ ਸਾਰੇ?
ਹੈਗੇ ਬਈ ਪੰਜ ਸੱਤ ਜਣੇ ਹੈਗੇ ਆ।
ਸੱਤ ਜਣੇ ਚੱਕੇ।
ਹਾਂਜੀ, ਇਹਨਾਂ ਨੇ ਗਰੁੱਪ ਬਣਾਇਆ ਜੀ, ਗਰੁੱਪ ਬਣਾ ਕੇ ਸਿਵਿਆਂ 'ਚ ਫੋਟੋਆਂ ਖਿੱਚੀਆਂ ਜੀ ਇਹਨਾਂ ਨੇ। ਫੋਟੋਆਂ ਖਿੱਚ ਕੇ ਇਹਨਾਂ ਨੇ ਜੀ ਤੇ ਮਤਲਬ ਕਿ ਉਹ ਕੀਤਾ ਜੀ।
ਅੱਛਾ, ਚੱਕ ਕੇ ਘਰੋਂ ਲਗਾਏ ਸਾਰਿਆਂ ਨੂੰ, ਗਰੁੱਪ ਬਣਾਤਾ।
ਹਾਂਜੀ ਹਾਂਜੀ।
ਘਰੋਂ ਲੈ ਕੇ ਆਏ ਚੱਕ ਕੇ ਚਾਰ ਵਜੇ ਸੁੱਤੇ ਮੈਨੂੰ ਦੋ ਤਿੰਨ ਮਹੀਨੇ ਹੋ ਗਏ, ਘਰੋਂ ਬਾਹਰ ਹੀ ਨਹੀਂ ਨਿਕਲਿਆਗਾ।
ਬਾਂਹ ਵੀ ਟੁੱਟੀ ਹੋਈ ਡੈਡੀ?
ਹਾਂ, ਬਾਂਹ ਟੁੱਟੀ ਵੀ, ਐਕਸੀਡੈਂਟ ਹੋਇਆ ਵਾ ਉਹਦਾ।
ਲੱਗਦਾ ਵੀ ਐਕਸੀਡੈਂਟ ਵਾਲਾ ਬੰਦਾ ਲੁੱਟ ਖੋਹ ਕਰਦਾ।
ਹਾਂ, ਉਹੀ ਤਾਂ ਗੱਲ ਹੈ ਵੀ ਹੁਣ ਨਜਾਇਜ਼ ਹੀ ਪਰਚਾ ਪਾਈ ਜਾਣਗੇ, ਦੂਜੇ ਤੀਜੇ ਦਿਨ ਜ਼ਮਾਨਤ।
ਸੱਤ ਬੰਦੇ ਕਿਸੇ ਮੁਖਬਰ ਖਾਸ ਨੇ ਦੱਸਿਆ ਵੀ ਫਲਾਨੀ ਜਗ੍ਹਾ ਬੈਠੇ ਹੋਏ ਨੇ ਤੇ ਵਾਰਦਾਤਾਂ ਵਾਰਦਾਤ ਨੂੰ ਅੰਜਾਮ ਦੇਣ ਦੇ ਉਹਦੇ ਬੈਠੇ, ਨਾਲ ਇਹਨਾਂ ਕੋਲ ਹਥਿਆਰ ਵਗੈਰਾ ਸੀ, ਜਿਵੇਂ ਕਿਰਪਾਨਾਂ, ਜੇ ਉਹ ਬੇਸਬਾਲ ਵਗੈਰਾ।
ਸਵਾਲ ਉੱਥੇ ਪਰਿਵਾਰ ਇਹ ਵੀ ਉਠਾ ਰਿਹਾ ਕਿ ਜੇਕਰ ਇਹ ਖਤਰਨਾਕ ਅਨਸਰ ਸੀਗੇ ਤਾਂ ਇਹ ਘਰਾਂ ਵਿੱਚ ਥੋੜ੍ਹੀ ਹੋਣੇ ਸੀ। ਉਹ ਕਹਿੰਦੇ ਘਰੋਂ ਚੱਕ ਕੇ ਗ੍ਰਿਫਤਾਰ ਕੀਤੇ ਗਏ।
ਨਾਲੇ ਕੈਮਰੇ ਲੈ ਆਏ ਖੋਲ ਕੇ ਸਾਡੇ ਤੇ ਰਾਤ ਨੂੰ ਚੱਕ ਕੇ ਬੰਦਾ ਲੈ ਆਏ ਸਾਡਾ।
ਰਾਤ ਨੂੰ ਲੈ
ਹਾਂ, ਮਿਲਣ ਨੂੰ ਵੀ ਦਿੱਤਾ ਸਾਨੂੰ।
ਕੀਤਾ ਕੀ ਸੀ ਉਹਨੇ, ਕਿਉਂ ਲਿਆਂਦਾ? ਕੁਝ ਕੀਤਾ, ਕੋਈ ਜੁਰਮ ਕੀਤਾ?
ਕੁਛ ਨਹੀਂ ਕੀਤਾ, ਜੁਰਮ ਕੁਛ ਨਹੀਂ ਕੀਤਾ। ਉਹ ਤਾਂ ਮਹੀਨਾ ਹੋ ਗਿਆ ਦੋ ਘਰੇ ਬੈਠਾ, ਉਹਦਾ ਬਾਂਹ ਟੁੱਟੀ ਵੀ ਆ, ਉਹ ਲੈ ਆਏ ਚੱਕ ਕੇ ਰਾਤ ਨੂੰ ਇਹ। ਹਾਂਜੀ।
ਮਤਲਬ ਕੋਈ ਗੈਂਗਸਟਰ ਨਾਲ ਤਾਂ ਨਹੀਂ ਸੰਬੰਧ ਉਹਨਾਂ ਦੇ?
ਨਾ ਨਾ ਜੀ, ਕੁਛ ਨਹੀਂ ਸੰਬੰਧ।
ਤੇ ਬੈਠਾ ਸੀਗਾ ਘਰੇ, ਚਾਹ ਪੀ ਜਾਂਦਾ, ਚਾਹ ਪੀਂਦੇ ਨੂੰ ਚੱਕ ਲਿਆ।
ਕਿਸੇ ਗੈਂਗਸਟਰ ਨਾਲ ਤਾਂ ਨਹੀਂ ਸੰਬੰਧ ਉਹਦੇ?
ਨਾ ਜੀ, ਕਿਸੇ ਨਾਲ ਨਹੀਂ, ਸਾਡੇ ਤਾਂ ਕਿਸੇ ਮੁੰਡੇ ਨਾਲ ਰਲਦੇ ਹੀ ਨਹੀਂ ਗੇ। ਜੇ ਤਾਂ ਦਿਹਾੜੀ ਆ ਗਈ ਤੇ ਜਾ ਵੜਨਾ, ਤੇ ਨਹੀਂ ਜਾਂਦੇ ਨਹੀਂ, ਬਾਹਰ ਨਹੀਂ ਜਾਂਦੇ ਸਾਡੇ ਬੱਚੇ।
ਦਿਹਾੜੀ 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 ਕਰਦੇ ਆ?
ਹਾਂਜੀ, ਦਿਹਾੜੀ ਕਰਦੇ ਜ਼ਿਮੀਂਦਾਰ।
ਪਹਿਲਾਂ ਪਹਿਲਾਂ ਕਾਹਦਾ ਪਰਚਾ ਸੀ ਮੁੰਡੇ ਤੇ?
ਪਹਿਲਾਂ ਜੀ ਲੜਾਈ ਹੋਈ ਸੀ, ਲੜਾਈ ਦੇ ਵਿੱਚ ਅਸੀਂ ਆਪ ਇੱਥੇ ਪੇਸ਼ ਕਰਾਇਆ, ਆਪ ਅਸੀਂ ਜੇਲ੍ਹ ਛੱਡ ਕੇ ਆਏ ਆ। ਉਦੋਂ ਮੇਰਾ ਬੱਚਾ ਗੁਨਾਹਗਾਰ ਸੀ, ਅਸੀਂ ਆਪ ਪੇਸ਼ ਕਰਾਇਆ, ਆਪ ਜੇਲ੍ਹ ਛੱਡ ਕੇ ਸਾਢੇ ਚਾਰ ਮਹੀਨੇ ਤੋਂ ਹੁਣ ਅਸੀਂ ਲਿਆਂਦਾ, ਸਿਰਫ ਪੰਦਰਾਂ ਦਿਨ ਹੀ ਹੋਏ ਲਿਆਂਦੇ ਨੂੰ, ਹੁਣ ਸੁੱਤੇ ਪਏ ਨੂੰ ਚੱਕ ਲਿਆ ਇਹ ਕੱਲ੍ਹ ਤੜਕੇ।
ਜਿਹੜਾ ਛੱਬੀ ਜਨਵਰੀ ਦਾ ਤੁਸੀਂ ਦੱਸ ਰਹੇ ਹੋ, ਉਹਦੇ ਵਿੱਚ ਸਰਕਾਰ ਇਹ ਦਿਖਾ ਰਹੀ ਹੈ ਕਿ ਅਸੀਂ ਗੈਂਗਸਟਰਾਂ ਨੂੰ ਫੜ ਰਹੇ ਹਾਂ, ਕਿ ਉਸੇ ਤਹਿਤ ਫੜੇ ਜਾ ਰਹੇ ਆ?
ਲੜਾਈ ਰਾਣੀ ਕੱਲ ਜ਼ਮੀਨ ਦਾ ਸਾਡਾ ਰੌਲਾ ਚੱਲੀ ਜਾਂਦਾ, ਇੱਕ ਉਧਰ ਰਾਜਸਥਾਨ ਦਾ ਸਾਡਾ ਚੱਕਰ ਚੱਲੀ ਜਾਂਦਾ। ਪਹਿਲਾਂ ਕਹਿੰਦੇ ਰਾਜਸਥਾਨ ਨੂੰ ਚੱਕਰ ਜਾਇਆ, ਅਸੀਂ ਰਾਜਸਥਾਨ ਫੋਨ ਲਾਇਆ ਪੁਲਿਸ ਵਾਲਿਆਂ ਨੂੰ ਜਿਹੜੇ ਸਾਡੇ ਨਿਬੇੜ ਕੇ ਗਏ ਸੀਗੇ ਇੱਥੇ, ਉਹਨਾਂ ਨੂੰ ਫੋਨ ਲਾਇਆ ਸੀ। ਉਹ ਕਹਿੰਦੇ ਬਈ ਇੱਧਰੋਂ ਨਿਬੜਿਆ ਵਾ ਸਾਡਾ, ਉਹਨਾਂ ਨੇ ਚਿੱਠੀ ਭੇਜਤੀ ਸਾਨੂੰ ਕੱਲ੍ਹ ਵੀ ਤੁਹਾਡਾ ਨਿਬੜ ਗਿਆ ਇੱਧਰੋਂ, ਤੇ ਇਹਨਾਂ ਨੇ ਸਾਨੂੰ ਜਾਣ ਕੇ ਕਿਹਾ ਵੀ ਉੱਧਰ ਰਾਜਸਥਾਨ ਵਾਲੀ ਪੁਲਿਸ ਨੂੰ ਲੈ ਗਈ ਚੱਕ ਕੇ।
ਲੋਕ ਆਵਾਜ਼ ਟੀਵੀ ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਇੱਕ ਨਵਾਂ ਮਿਸ਼ਨ ਪਰਿਹਾਰ ਚਲਾਇਆ ਗਿਆ, ਜਿਸ ਦੇ ਵਿੱਚ ਉਹ ਕਹਿ ਰਹੇ ਆ ਕਿ ਗੈਂਗਸਟਰਾਂ ਤੇ ਵਾਰ ਮੁਹਿੰਮ ਤਹਿਤ ਅਸੀਂ ਗੈਂਗਸਟਰ ਨੇ ਜਿਹੜੇ ਜਿਨ੍ਹਾਂ ਦੇ ਲਿੰਕ ਨੇ ਗੈਂਗਸਟਰ ਨਾਲ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਰਹੇ ਹਾਂ। ਪਰ ਅਸਲ ਦੇ ਵਿੱਚ ਇਸ ਮੁਹਿੰਮ ਦੇ ਵਿੱਚ ਕਿਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ? ਥਾਣਾ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ ਦਾ ਥਾਣਾ ਬਾਜਾਖਾਨਾ, ਜਿੱਥੇ ਲੋਕਾਂ ਨੇ ਥਾਣੇ ਦੇ ਬਾਹਰ ਧਰਨਾ ਲਾਇਆ ਤੇ ਉਹਨਾਂ ਦੇ ਮੁੰਡਿਆਂ ਨੂੰ ਜਿਹੜਾ ਘਰੋਂ ਚੱਕ ਕੇ ਪੁਲਿਸ ਗ੍ਰਿਫਤਾਰ ਕਰਕੇ ਲੈ ਆਈ ਹੈ। ਪੂਰਾ ਕਾਰਨ ਜਾਣਦੇ ਹਾਂ ਤੇ ਕੀ ਉਹ ਵਾਕਿਆ ਦੇ ਵਿੱਚ ਗੈਂਗਸਟਰ ਨਾਲ ਲਿੰਕ ਆ ਜਾਂ ਇਹ ਦਿਖਾਇਆ ਜਾ ਰਿਹਾ ਕਿ ਭਾਈ ਅਸੀਂ ਇੰਨੇ ਗੈਂਗਸਟਰ ਫੜ ਲਏ, ਇੰਨੇ ਬੰਦੇ ਫੜ ਲਏ। ਗੱਲਬਾਤ ਕਰਦੇ ਹਾਂ। ਇਹ ਤੁਹਾਡਾ ਮੁੰਡਾ ਜੀ?
ਹਾਂਜੀ, ਮੇਰਾ ਘਰ ਵਾਲਾ ਡੋ ਡੋਡ ਪਿੰਡ ਤੋਂ ਆਇਆ ਸੀ ਤੇ ਉਹਦੇ ਤੇ ਪਹਿਲਾਂ ਪਰਚੇ ਸੀਗੇ, ਕੇਸ ਸੀਗੇ, ਉਹ ਤਾਂ ਨਿਬੜੇ ਨਿਬੜਾਏ ਆ।
ਘਰ ਵਾਲਾ ਜੀ। ਕਿਉਂ, ਕੌਣ ਲੈ ਕੇ ਆਇਆ ਉਹਨੂੰ ਜੀ? ਕਾਹਦੇ ਪਰਚੇ ਸੀ ਉਹਨਾਂ ਦੇ ਪਹਿਲਾਂ?
ਪਹਿਲਾਂ ਤਾਂ ਥਾਂ ਦਾ ਚੱਲਦਾ ਸਾਡਾ, ਪੈਲੀ ਦਾ ਆਪਦਾ ਰੌਲਾ, ਤੇ ਇੱਕ ਅੱਧਾ ਮੱਛੀ ਦਾ ਰੌਲਾ ਸੀਗਾ, ਉਹ ਹੀ ਨਿਬੜੇ ਨਿਬੜਾਏ ਆ ਰੌਲੇ ਸਾਰੇ।
ਠੀਕ ਹੈ ਜੀ, ਠੀਕ ਹੈ।
ਤੇ ਹੁਣ ਲੈ ਆਏ ਤੇ ਨਾਲੇ ਕੈਮਰੇ ਲੈ ਆਏ ਖੋਲ ਕੇ ਸਾਡੇ, ਤੇ ਰਾਤ ਨੂੰ ਚੱਕ ਕੇ ਬੰਦਾ ਲੈ ਆਏ ਸਾਡਾ।
ਹੂੰ ਅੱਛਾ, ਰਾਤ ਨੂੰ ਲੈ ਜਾਂਦਾ।
ਹਾਂ, ਮਿਲਣ ਨੂੰ ਹੀ ਦਿੱਤਾ ਸਾਨੂੰ।
ਹੂੰ ਕੀਤਾ ਕੀ ਸੀ ਉਹਨੇ, ਕਿਉਂ ਲਿਆਂਦਾ? ਕੁਝ ਕੀਤਾ, ਕੋਈ ਜੁਰਮ ਕੀਤਾ?
ਕੁਛ ਕੁਛ ਨਹੀਂ ਕੀਤਾ, ਜਨਮ ਕੁਛ ਨਹੀਂ ਕੀਤਾ।
ਹੂੰ
ਉਹ ਤਾਂ ਮਹੀਨਾ ਹੋ ਗਿਆ ਦੋ ਘਰੇ ਬੈਠਾ, ਉਹਦਾ ਬਾਂਹ ਟੁੱਟੀ ਵੀ ਆ, ਉਹ ਹੀ ਲੈ ਆਏ ਚੱਕ ਕੇ ਰਾਤ ਨੂੰ ਇਹ।
ਅੱਛਾ, ਮਤਲਬ ਕੋਈ ਗੈਂਗਸਟਰ ਨਾਲ ਤਾਂ ਨਹੀਂ ਸੰਬੰਧ ਉਹਨਾਂ ਦੇ?
ਹਾਂਜੀ, ਨਾ ਨਾ ਜੀ, ਕੁਛ ਨਹੀਂ ਸੰਬੰਧ,
ਅੱਛਾ, ਉਹ ਹੀ ਲੈ ਜਾਂਦਾ ਵੈਸੇ।
ਉਹ ਹੀ ਲਿਆਂਦਾ ਚੱਕ ਕੇ।
ਠੀਕ ਹੈ। ਹੋਰ ਹੋਰ ਕਿਹਨਾਂ ਦੇ ਜੀ, ਕਿਹਨਾਂ ਦੇ ਘਰੋਂ ਲਿਆਂਦੇ ਆ? ਮਤਲਬ ਕਿਹਨਾਂ ਨੂੰ ਲਿਆਂਦਾ ਤੁਹਾਡੇ ਘਰੋਂ?
ਮੇਰੇ ਪ੍ਰਦੀਪ ਸਿੰਘ ਜੀ ਨੂੰ, ਬੇਟੇ ਨੂੰ।
ਬੇਟੇ ਨੂੰ।
ਹਾਂਜੀ
ਠੀਕ ਹੈ, ਕਿਉਂ ਲਿਆਂਦਾ, ਕੀ ਕੀਤਾ ਉਹਨੇ?
ਜੀ, ਪਹਿਲਾ ਪਰਚਾ ਪਾਤਾ ਸੀ, ਕਹਿੰਦੇ ਇਹਨਾਂ ਨੇ ਮੋਟਰਸਾਈਕਲ ਚੱਕੇ ਆ, ਉਹਨੂੰ ਸਾਈਕਲ ਵੀ ਨਹੀਂ ਆਉਂਦਾਗਾ।
ਹੂੰ ਹੂੰ
ਤੇ ਹੁਣ ਕਹਿੰਦੇ ਇਹਨਾਂ ਨੇ ਤੇਲ ਪੰਪ ਲੁੱਟਣ ਦੀ ਰਹਿ ਕਰਦੇ ਸੀਗੇ ਡਰੈਣ ਤੇ ਬੈਠੇ, ਅਸੀਂ ਤਾਂ ਫੜਿਆ।
ਹੂੰ ਅੱਛਾ
ਫੜਿਆ ਹੈ ਨਹੀਂ ਮੇਰੇ ਮੁੰਡੇ ਨੇ, ਮੇਰਾ ਮੁੰਡਾ ਗਾਂ ਭੂਆ ਕੋਲੇ ਸੀਗਾ।
ਅੱਛਾ,
ਤੇ ਨਜਾਇਜ਼ ਪਰਚੇ ਪਾਈ ਜਾਂਦੇ, ਮੇਰੇ ਮੁੰਡੇ ਨੂੰ ਸਾਈਕਲ ਵੀ ਨਹੀਂ ਆਉਂਦਾ ਗਾ, ਜਿਹੜੇ ਇਹ ਕੇਸ ਪਾਉਂਦੇ ਇਹਨਾਂ ਤੇ।
ਹੂੰ ਹੂੰ
ਤੇ ਅੱਜ ਸੁਬਾਹ ਇਹਨਾਂ ਨੇ ਸੁੱਤੇ ਪਏ ਨੂੰ ਚੱਕ ਕੇ ਲੈ ਆਂਦਾ ਘਰੋਂ।
ਠੀਕ ਹੈ, ਮਤਲਬ ਉਹਨੇ ਕੁਝ ਕੀਤਾ ਹੈ ਨਹੀਂਗਾ।
ਨਾ ਜੀ, ਜਮੇ ਨਹੀਂ, ਉਹ ਤਾਂ ਕਿਤੇ ਬਾਹਰ ਹੀ ਨੀ ਨਿਕਲਿਆ, ਕਿਸੇ ਦੇ ਆਂਢ ਗੁਆਂਢ ਵੀ ਨਹੀਂ ਘਰੇ ਗਿਆ ਕਿਤੇ, ਤੇ ਬੈਠਾ ਸੀਗਾ ਘਰੇ, ਚਾਹ ਪੀ ਜਾਂਦਾ, ਚਾਹ ਪੀਂਦੇ ਨੂੰ ਚੱਕ ਲਿਆ ਇਹ।
ਹੂੰ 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 ਕਿਸੇ ਗੈਂਗਸਟਰ ਨਾਲ ਤਾਂ ਨਹੀਂ ਸੰਬੰਧ ਉਹਦੇ?
ਨਾ ਜੀ, ਕਿਸੇ ਨਾਲ ਨਹੀਂ, ਸਾਡੇ ਤਾਂ ਕਿਸੇ ਮੁੰਡੇ ਨਾਲ ਰਲਦੇ ਹੀ ਨਹੀਂ ਗੇ।
ਹੂੰ
ਜੇ ਤਾਂ ਦਿਹਾੜੀ ਆ ਗਈ ਤੇ ਜਾ ਵੜਨਾ, ਤੇ ਨਹੀਂ ਜਾਂਦੇ ਨਹੀਂ, ਬਾਹਰ ਨਹੀਂ ਜਾਂਦੇ ਸਾਡੇ ਬੱਚੇ।
ਹੂੰ ਦਿਹਾੜੀ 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 ਕਰਦੇ ਆ।
ਹਾਂਜੀ, ਦਿਹਾੜੀ ਕਰਦੇ ਜ਼ਿਮੀਂਦਾਰ ਦੀ।
ਠੀਕ ਹੈ, ਕਿੰਨੇ ਕਿੰਨੇ ਫੜੇ ਮੁੰਡੇ?
ਮੁੰਡਾ ਮੇਰਾ ਇੱਕ ਆ ਜੀ।
ਤੁਹਾਡਾ ਇੱਕ ਮੁੰਡਾ ਫੜਿਆ।
ਹਾਂਜੀ, ਇਸ ਭੈਣ ਜੀ ਦਾ ਮੁੰਡਾ।
ਠੀਕ ਹੈ। ਹਾਂ, ਤੁਹਾਡਾ ਮੁੰਡਾ ਵੀ ਹੈ ਜੀ?
ਹਾਂਜੀ, ਮੇਰਾ ਮੁੰਡਾ ਸੁਬਾਹ ਕੱਲ੍ਹ ਸੁਬਾਹ ਮੈਂ ਚਾਹ ਬਣਾਈ ਜਾਂਦੀ ਸੀ ਸਾਢੇ ਛੇ ਵਜੇ, ਚਾਹ ਬਣਾਉਂਦੀ ਤਾਂ ਸਰ ਮੈਂ ਆਖਿਆ ਵੀ ਤੁਸੀਂ ਕਿਵੇਂ ਆਏ ਆ? ਕਹਿੰਦੇ ਅਸੀਂ ਆਏ ਆਂਗੇ, ਆਖੇ ਅਸੀਂ ਪੁੱਛ ਦੱਸ ਕਰਨੀ ਆ, ਆਖੇ ਖਾਜੀ ਦੀ ਪੁੱਛ ਦੱਸ ਕਰਨੀ ਆ। ਤੇ ਮੈਂ ਆਖਿਆ ਵੀ ਅੱਗੇ ਤਾਂ ਸਾਢੇ ਚਾਰ ਮਹੀਨਿਆਂ ਤੋਂ ਅੱਗੇ ਅਸੀਂ ਲਿਆਂਦਾ, ਪੰਦਰਾਂ ਦਿਨ ਨਹੀਂ ਹੋਏ ਲਿਆਂਦੇ ਨੂੰ। ਬਸ ਮੈਂ ਮਗਰ ਮਗਰ ਭੱਜੀ ਆਉਣੀ, ਮੇਰੇ ਮੂਹਰੇ ਮੂਹਰੇ ਮੇਰੇ ਮੁੰਡੇ ਨੂੰ ਬੁਖਾਰ ਚੜਿਆ ਪਿਆ, ਟਾਈਫਾਇਡ ਵਿਗੜਿਆ ਪਿਆ ਹੈਂ, ਤੇ ਮੇਰੇ ਮੂਹਰੇ ਮੂਹਰੇ ਲੈ ਕੇ ਆਂਦੇ ਪੁੱਛ ਦੱਸ ਹੀ ਕਰਨੀ ਆ, ਚੌਂਕੀ 'ਚ ਲਿਜਾਣਾ ਚੌਂਕੀ 'ਚ। ਜੀ ਸਾਨੂੰ ਸਾਰਾ ਦਿਨ ਨਹੀਂ ਦੱਸਿਆ, ਹੱਥ ਨੇ ਚਾਰ ਵਜੇ ਦੱਸਿਆ ਜਦੋਂ ਸਾਡੇ ਸਿਵਿਆਂ 'ਚ ਲਿਜਾ ਕੇ ਤੇ ਆਖੇ ਲੁੱਟ ਖੋਹ ਕਰ ਲਈ, ਸੰਦ ਆਪ ਮੂਹਰੇ ਰੱਖ ਤੇ ਉਹਨਾਂ ਦੇ।
ਐ ਮੇਰੇ ਬੇਟੇ ਨੂੰ ਇਹ ਨਜਾਇਜ਼ ਧੱਕਾ, ਹਾਂ ਘਰੋਂ ਸੁੱਤੇ ਪਏ ਨੂੰ ਚੱਕ ਕੇ ਲਿਆਏ, ਕਿਹੜੀ ਐ ਰਜਾਈ ਚੋਂ ਖਿੱਚਿਆ ਇਹਨਾਂ ਨੇ।
ਲਿਆਂਦਾ ਘਰੋਂ ਆ?
ਉੱਠ ਕੇ ਪਹਿਲਾਂ ਮੇਰੇ ਵੱਡੇ ਮੁੰਡੇ ਨੂੰ ਪੁੱਛਿਆ ਕਿ ਗੋਪਾ ਕਿੱਥੇ ਆ? ਮੈਂ ਕਿਹਾ ਜੀ ਉਹ ਤਾਂ ਜੇਲ੍ਹ 'ਚ ਆ, ਵੀ ਜਦੋਂ ਨਜਾਇਜ਼ ਨਾਂ ਪਾ ਦਿੰਦੇ ਆ। ਤੇ ਆਖਿਆ ਪ੍ਰੀਤ ਕਾ ਲੀਟਰ ਕਿੱਥੇ ਆ? ਮੈਂ ਕਿਹਾ ਉਹ ਜੀ ਪਿਆ ਹੈ। ਕਹਿੰਦੇ ਪਿਆ ਹੈ, ਤੇ ਉਹਨੂੰ ਮੁੰਡੇ ਨੂੰ ਐ ਰਜਾਈ ਖਿੱਚ ਲਈ, ਬੁਖਾਰ ਚੜਿਆ ਪਿਆ ਉਹਨੂੰ, ਚੜੇ ਬੁਖਾਰ ਇਹਨਾਂ ਦੇ ਮੂਹਰੇ ਵੀ ਉਹਨਾਂ ਨੇ ਥੁੱਕ ਥੁੱਕੀ ਆ, ਖੰਘ ਤੇ ਐ ਮੁੜ ਮੁੜ ਇਹਨਾਂ ਨੇ ਵੇਖਿਆ। ਤੇ ਪਰ ਮੈਂ ਇਹਨਾਂ ਦੇ ਮਗਰ ਭੱਜੀ ਆਈ ਆ। ਮੈਂ ਕਿਹਾ ਮੇਰੇ ਮੁੰਡੇ ਨੂੰ ਕਾਹ ਤੋਂ ਲਿਜਾਣੇ, ਕਾਹਤੋਂ ਆ ਵੀ ਅੱਗੇ ਮੋਬਾਈਲ ਨਾ ਇੱਕ ਪ- ਪਹਿਲਾਂ ਦਸ ਮਹੀਨਿਆਂ ਦੀ ਮੋਬਾਈਲ ਇਹਨਾਂ ਨੇ ਸਾਡੇ ਮੁੰਡੇ ਦੀ ਦਿੱਤੀ ਨੇ, ਤੇ ਅੱਜ ਕੱਲ੍ਹ ਮੈਂ ਮੁੰਡੇ ਦੀ ਮੋਬਾਈਲ ਖੋਲੀ ਉਹਨਾਂ ਤੇ ਮੈਂ ਕਿਹਾ ਮੇਰੇ ਮੁੰਡੇ ਦੀ ਮੋਬਾਈਲ ਦੇ ਜੋ, ਅੱਗੇ ਮੋਬਾਈਲ ਨਹੀਂ ਦਿੱਤੀ। ਉਹ ਇੱਕ ਆਂਦਾ ਮਾਤਾ ਨੂੰ ਮੋਬਾਈਲ ਦੇ ਦਿਓ। ਐਂ ਕਰਦੇ ਕਰਦੇ ਮੈਂ ਮੇਰੇ ਸਾਡੇ ਘਰ ਉੱਧਰ ਭੱਜ ਗਈ ਰੌਲਾ ਪਾਉਂਦੀ, ਤੇ ਮੇਰੇ ਮੁੰਡੇ ਨੂੰ ਦਸ ਬਾਰਾਂ ਜਣੇ ਸੀ, ਗੱਡੀ 'ਚ ਬਹਾ ਕੇ ਲਿਆਇਆ ਤੇ ਪੁੱਛਦਾ ਸੀ ਕਰਨੀ, ਪੁੱਛਦਾ ਸੀ ਕਰ।
ਪਹਿਲਾਂ ਪਹਿਲਾਂ ਕਾਹਦਾ ਪਰਚਾ ਸੀ ਮੁੰਡੇ ਤੇ?
ਪਹਿਲਾਂ ਜੀ ਲੜਾਈ ਹੋਈ ਸੀ, ਲੜਾਈ ਦੇ ਵਿੱਚ ਅਸੀਂ ਆਪ ਇੱਥੇ ਪੇਸ਼ ਕਰਾਇਆ, ਆਪ ਅਸੀਂ ਜੇਲ੍ਹ ਛੱਡ ਕੇ ਆਏ ਆ।
ਹਾਂ, ਠੀਕ ਹੈ।
ਉਦੋਂ ਮੇਰਾ ਬੱਚਾ ਗੁਨਾਹਗਾਰ ਸੀ, ਅਸ- ਅਸੀਂ ਆਪ ਪੇਸ਼ ਕਰਾਇਆ, ਆਪ ਜੇਲ੍ਹ ਛੱਡ ਕੇ ਸਾਢੇ ਚਾਰ ਮਹੀਨੇ ਤੋਂ ਹੁਣ ਅਸੀਂ ਲਿਆਂਦਾ, ਸਿਰਫ ਪੰਦਰਾਂ ਦਿਨ ਹੀ ਹੋਏ ਲਿਆਂਦੇ ਨੂੰ। ਹੁਣ ਸੁੱਤੇ ਪਏ ਨੂੰ ਚੱਕ ਲਿਆਏ ਇਹ ਕੱਲ੍ਹ ਤੜਕੇ।
ਤੇ ਭੈਣੂ ਲੈ ਜਾਂਦਾ।
ਹਾਂ ਸੁੱਤੇ ਪਏ ਨੂੰ ਲਿਆਏ।
ਹੂੰ, ਜਿਵੇਂ ਸਰਕਾਰ ਕਹਿ ਰਹੀ ਹੈ ਅਸੀਂ ਗੈਂਗਸਟਰਾਂ ਨੂੰ ਫੜ ਰਹੇ ਹਾਂ, ਗੈਂਗਸਟਰ ਤਾਂ ਨਹੀਂ ਤੁਹਾਡਾ ਮੁੰਡਾ ਕੋਈ?
ਮੈਂ ਹਾਂ ਨਾ ਨਾ ਜੀ, ਨਾ ਜੀ, ਨਹੀਂ ਜੀ, ਨਹੀਂ ਜੀ, ਇਹ ਜੀ ਤਾਂ ਗੱਲ ਹੀ ਨਹੀਂ ਕੋਈ।
ਨਹੀਂ ਜੀ, ਗੈਂਗਸਟਰ ਨਹੀਂ ਮੁੰਡਾ ਸਾਡਾ, ਵਧੀਆ ਮੁੰਡੇ ਆ। ਲੜਾਈ ਜ਼ਰੂਰ ਹੋਈ ਸੀ ਸਾਡੇ ਕਿਸੇ ਉੱਥੇ ਮਹੱਲੇ ਦੇ ਵਿੱਚ ਹੀ ਸਾਡੀ, ਉਹਦੇ 'ਚ ਸਾਡੇ ਮੁੰਡਿਆਂ ਦੇ ਰਾਜੀਨਾਮੇ ਹੋਏ, ਉਹਦੇ ਹੋਏ ਵੇ ਆ, ਜ਼ਮਾਨਤਾਂ ਤੇ ਲਿਆਂਦੀਆਂ, ਜ਼ਮਾਨਤਾਂ ਤੇ ਬੱਚੇ ਆਏ ਵੇ ਆ, ਹਲੇ ਪੰਦਰਾਂ ਕੁ ਦਿਨ ਹੀ ਹੋਏ ਆ ਜ਼ਮਾਨਤਾਂ ਤੇ ਬੱਚਿਆਂ ਨੂੰ।
ਪਰਚੇ ਹੋਏ, ਪਰਚੇ ਹੋਏ, ਜ਼ਮਾਨਤਾਂ ਤੇ ਆਏ ਵੇ।
ਕੱਲ੍ਹ ਵਾਲੇ ਰੌਲੇ ਦਾ ਕੋਈ ਪਤਾ ਨਹੀਂ ਲੱਗਿਆ ਜੀ।
ਮਤਲਬ ਜੇਕਰ ਕੋਈ ਜੇਕਰ ਕੋਈ ਸੁਧਰਨਾ ਚਾਹੁੰਦਾ ਹੈ, ਉਹਨੂੰ ਸੁਧਰਨ ਵੀ ਨਹੀਂ ਦੇ ਰਹੇ।
ਸੁਧਰਨ ਨਹੀਂ ਜੀ, ਸੁਧਰਨ ਨਹੀਂ ਦਿੰਦੇ, ਮੌਕਾ ਹੀ ਨਹੀਂ ਦਿੰਦੇ ਸੁਧਰਨ ਦਾ। ਸੁਧਰਨਾ ਚਾਹੁੰਦੇ ਆ ਜੀ।
ਇਹ ਕੁੱਤਿਆਂ ਨੂੰ ਫਿਰਦੀ ਪੁਲਿਸ ਸਾਡੇ ਤਾਂ। ਸਾਡੇ ਅਸੀਂ ਕਹਿੰਦੇ ਜੀ ਸਾਨੂੰ ਮੌਕ- ਸਾਨੂੰ ਸਬੂਤ ਦੇਣ ਵੀ ਕਿਹਦੀ ਚੋਰੀ ਕਰਦੇ ਆ, ਕਿੱਥੋਂ ਫੜੇ ਇਹ। ਸਾਡੇ ਅੰਦਰ ਪਿਆ ਤੇ ਚੱਕ ਦੇ ਹੁੰਦੇ ਤੇ ਕਹਿੰਦੇ ਆ ਕਿ ਅਸੀਂ ਚੋਰੀ ਕੀਤੀ ਇਹਨਾਂ ਨੇ।
ਲੁੱਟ ਖੋਹ ਵਾਲਾ ਸਾਨੂੰ ਬੰਦਾ ਤਾਂ ਵਿਖਾਉਣ ਸਾਰਾ।
ਸਿਵਿਆਂ ਦੇ ਵਿੱਚ ਇਹ ਆਪ ਸੰਦ ਰੱਖ ਕੇ ਜੀ ਆਪ ਹੀ ਵੀਡੀਓ ਬਣਾ ਲੈਂਦੇ ਆ। ਸਿਵਿਆਂ 'ਚ ਸੰਦ ਰੱਖ ਦਿੰਦੇ ਆ, ਉਹਨਾਂ ਨੂੰ ਫੜ ਕੇ ਉੱਤੇ ਵੀਡੀਓ ਬਣਾ ਲੈਂਦੇ ਆ। ਇੱਥੇ ਲੁੱਟਾ ਖੋਹੀ ਕਰੀ ਆ। ਸਾਨੂੰ ਇੱਕ ਵਾਰੀ ਸਬੂਤ ਦੇ ਦੇਣ ਵੀ ਇਹਦੇ ਘਰੋਂ ਚੋਰੀ ਕਰੀ, ਅਸੀਂ ਉੱਥੇ ਦੇਣਦਾਰ ਆਂਗੇ, ਅਸੀਂ ਆਪ ਛੱਡ ਕੇ ਜਾਵਾਂਗੇ ਇਹਨਾਂ ਦੇ ਨਾਲ।
ਸਾਨੂੰ ਐਂ ਵੀ ਦਿਖਾ ਦੇਣ ਵੀ ਆਹ ਬੰਦਾ ਇਹਦੇ ਘਰੋਂ ਚੋਰੀ ਕੀਤੀ ਆ, ਚਾਹੇ ਆਹ ਦੁਕਾਨ ਤੋਂ ਚੋਰੀ ਕੀਤੀ ਆ। ਸਾਨੂੰ ਉਹ ਬੰਦੇ ਨੇ ਦੱਸ ਦੇਣ ਵੀ ਉਹਨੇ ਰਫਟ ਦਿੱਤੀ ਆ, ਫਿਰ ਅਸੀਂ ਦ- ਆਪਦੇ ਬੱਚੇ ਆਪ ਪੇਸ਼ ਕਰ ਦਾਂਗੇ ਵੀ ਹਾਂ ਭਾਈ ਸਾਡੇ ਬੱਚੇ ਗੁਨਾਹਗਾਰ ਆ ਤੇ ਅਸੀਂ ਪੇਸ਼ ਕਰ ਸਕਦੇ ਆ।
ਹਾਂ ਵੀ ਅਸੀਂ ਆਪ ਜੇਲ੍ਹ ਛੱਡਿਆ। ਮੈਂ ਕਿਹਾ ਸਾਡੇ ਬੱਚਿਆਂ ਨੂੰ ਨਜਾਇਜ਼ ਹੀ ਚੱਕੀ ਜਾਂਦੇ ਨੇ, ਦਸ ਦਿਨ ਨਹੀਂ ਪੈਂਦੇ ਗੱਡੀ ਭਰ ਕੇ ਪੁਲਿਸ ਦੀ ਜਾ ਵੜਦੀ।
ਬਿਨਾਂ ਗੱਲ ਤੋਂ ਬੱਚੇ ਸੁਧਰਦੇ ਵੀ ਨਹੀਂ ਦਿੰਦੇ ਬੱਚੇ।
ਇਹਨਾਂ ਨਾਲ ਮੈਂ ਜਿਹਦੇ ਵੀ ਹਾਂਜੀ, ਮੈਂ ਕਿਹਾ ਗੱਲ ਕੀ ਆ, ਤੁਸੀਂ ਤਾਂ ਦਸ ਦਿਨ ਨਹੀਂ ਪੈਣ ਦਿੰਦੇ ਸਾਡੇ ਘਰੇ, ਕਾਹਤੋਂ ਗੱਡੀ ਭਰ ਕੇ ਆ ਜਾਂਦੇ ਆ? ਇਹ ਮੈਨੂੰ ਕਹਿੰਦੇ ਕੋਈ ਨਹੀਂ, ਕੋਈ ਨਹੀਂ ਮਾਤਾ, ਅਸੀਂ ਤਾਂ ਕਿ ਪੁੱਛ ਦੱਸ ਹੀ ਕਰਨੀ ਆ, ਬਸ ਛੱਡ ਦਿਆਂਗੇ, ਚੌਂਕੀ ਚ ਲਿਜਾਂਦੇ।
ਦਸ ਦਿਨ ਤਾਂ ਆਪ ਹੋਏ
ਸਾਰਾ ਦਿਨ ਇਹਨਾਂ ਨੇ ਸਾਡਾ ਮੁੰਡਾ ਦੱਸਿਆ ਨਹੀਂ। ਫਰੀਦਕੋਟ ਅਸੀਂ ਜਾਏ ਥਾਣੇ 'ਚ, ਜੈਤੋ ਅਸੀਂ ਜਾਏ ਸੀ ਆਈ 'ਚ, ਇਹਨਾਂ ਨੇ ਚਾਰ ਵਜੇ ਦੇ ਸਿਵਿਆਂ 'ਚ ਲੈ ਕੇ
ਕੁੱਲ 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 ਕਿੰਨੇ ਮੁੰਡੇ ਚੱਕੇ ਸਾਰੇ?
ਸਾਡੇ ਦੋ ਆ ਜੀ, ਇੱਕ ਉਹਦਾ ਮੁੰਡਾ ਭੈਣ।
ਤੁਹਾਡਾ ਮੁੰਡਾ
ਹਾਂ ਬਾਈ, ਤੜਕੇ ਸਵਾ ਕੁ ਸੱਤ ਵਜੇ ਚਾਹ ਕਰਦੀ ਸੀ ਮੈਂ, ਸਾਢੇ ਕੁ ਛੇ ਤੇ ਉਦੋਂ ਹੀ ਲੈ ਗਏ ਚੱਕ ਕੇ, ਸੁੱਤੇ ਪਏ ਨੂੰ ਲੈ ਕੇ ਗਏ ਆ।
ਕੀ ਕਹਿੰਦੇ, ਕੀ ਕੀਤਾ ਉਹਨੇ?
ਪਹਿਲਾਂ ਉਹਦੇ ਤੇ ਪਰਚਾ ਸੀਗਾ, ਉਦੋਂ ਵੀ ਤਾਂ ਮੈਂ ਤਾਂ ਭੇਜਿਆ ਸਮਾਨ ਲੈਣ, ਝੋਨਾ ਲਾਉਂਦੇ ਸੀ ਜਦੋਂ, ਸਰਫ ਸੋਡਾ ਲੈਣ ਭੇਜਿਆ ਤੇ ਉਹ ਜਦੋਂ ਗਾਂਹ ਉਹਨੂੰ ਚੱਕਣ ਹੋਰ ਕਿਸੇ ਨੂੰ ਆਏ ਤੇ ਲੈ ਗਏ ਗੱਡੀ ਚ ਬਹਾ ਕੇ, ਤੇ ਮੁੜ ਕੇ ਆਥਣ ਚਿੱਕਰ ਦੱਸਿਆ ਨਹੀਂ ਤੇ ਨਿਆਮੀ ਵਾਲੇ ਦੇ ਰਾਹ ਲਿਜਾ ਕੇ ਤੇ ਉਹਨਾਂ ਨੇ ਫੜਾ ਕੇ ਆਹ ਖੰਡੇ ਖੁੰਡੇ ਤੇ ਪਰਚੇ ਪਾਤੇ ਲੁੱਟਾ ਖੋਹੀ ਦੇ। ਉਦੋਂ ਵੀ ਹਨਾ ਕਈ ਮੇਰਾ ਮੁੰਡਾ ਜੇਲ੍ਹ ਕੱਟ ਕੇ ਆਇਆ ਮਹੀਨਾ, ਤੇ ਹੁਣ ਵੀ ਹੁਣ ਉਹੀ ਸੁੱਤੇ ਪਏ ਨੂੰ ਲੈ ਗਏ ਸੀ ਕਿ ਪੁੱਛ ਦੱਸ ਕਰਨੀ ਆ ਤੇ ਮੁੰਡੇ ਨੂੰ ਉਠਾ ਕੇ ਲੈ ਗਏ ਲੈ।
ਤੜਕੇ ਲੈ ਕੇ ਗਏ ਆਪਾਂ ਕੱਲ ਸੱਤ ਵਜੇ।
ਹੁਣ ਮਤਲਬ ਕੀ ਕਹਿੰਦੇ ਵੀ ਕੀਤਾ ਕੀ ਤੁਹਾਡੇ ਮੁੰਡੇ ਨੇ, ਹੁਣ ਕੀ ਕਿਉਂ ਲਗਾਏ ਆ?
ਕੁਛ ਹੁਣ ਕਹਿੰਦੇ ਬਸ ਕੁਛ ਨਹੀਂ ਕੀਤਾ। ਮੇਰੇ ਤਾਂ ਮੁੰਡਾ ਕੱਲੀ ਸਰਕਾਰੀ ਗੋਲੀ ਖਾਂਦਾ, ਨਾ ਕੋਈ ਚਿੱਟੇ 'ਚ ਨਾ ਕੋਈ ਚੋਰੀ ਚੱਪੇ 'ਚ, ਤਾਂ ਮੁੰਡਾ ਜਮਾ ਹੀ ਹੈ ਨਹੀਂ ਮੇਰਾ ਤਾਂ ਇਹੋ ਜਿਹਾ। ਤੇ ਬਸ
ਜਿਵੇਂ ਸਰਕਾਰ ਕਹਿੰਦੀ ਹੈ ਵੀ ਅਸੀਂ ਉਹਨਾਂ ਨੂੰ ਚੱਕ ਰਹੇ ਹਾਂ ਜਿਨ੍ਹਾਂ ਦੇ ਗੈਂਗਸਟਰਾਂ ਨਾਲ ਸੰਬੰਧ ਆ, ਤੁਹਾਡੇ ਮੁੰਡੇ ਦਾ ਹੈਗੇ ਨੇ ਸੰਬੰਧ?
ਜਮਾ ਹੀ ਨਹੀਂ, ਉਹ ਤਾਂ ਇੰਨੇ ਜੋਕਰਾ ਵੀ ਹੈ ਨਹੀਂ, ਉਹ ਤਾਂ ਜਮਾ ਹੀ ਨੌਜਵਾਨ, ਜਮਾ ਹੀ ਹੈ ਨਹੀਂ ਮੁੰਡਾ ਵਿਚਾਰਾ ਇਹੋ ਜਿਹਾ। ਹੋਰ ਸਭ ਬਾਹਲਾ।
ਕੁੱਲ ਕੁੱਲ ਕਿੰਨੇ ਜਣੇ ਚੱਕੇ ਆ ਬਾਈ ਸਾਰੇ?
ਹੈਗੇ ਬਈ ਸਾ ਪੰਜ ਸੱਤ ਜਣੇ ਹੈਗੇ ਆ।
ਸੱਤ ਜਣੇ ਚੱਕੇ ਆ।
ਹਾਂਜੀ, ਇਹਨਾਂ ਨੇ ਗਰੁੱਪ ਬਣਾਇਆ ਜੀ, ਗਰੁੱਪ ਬਣਾ ਕੇ ਸਿਵਿਆਂ 'ਚ ਫੋਟੋਆਂ ਖਿੱਚੀਆਂ ਜੀ ਇਹਨਾਂ ਨੇ। ਫੋਟੋਆਂ ਖਿੱਚ ਕੇ ਇਹਨਾਂ ਨੇ ਜੀ ਤੇ ਮਤਲਬ ਕਿ ਉਹ ਕੀਤਾ ਜੀ।
ਅੱਛਾ, ਚੱਕ ਕੇ ਘਰੋਂ ਲਗਾਏ ਸਾਰਿਆਂ ਨੂੰ, ਗਰੁੱਪ ਬਣਾਤਾ ਉਹਨਾਂ ਦਾ ਇੱਕੋ।
ਹਾਂਜੀ ਹਾਂਜੀ, ਆਪਾਂ ਤਾਂ ਇਹ ਗੱਲ ਕਹਿੰਦੇ ਆ ਜੀ, ਇਨਸਾਫ ਮਿਲੇ ਜੀ। ਜਿਹੜੇ ਹੈਗੇ ਆ ਜੀ ਉਹਨਾਂ ਤੇ ਪਵੇ, ਜਿਹੜੇ ਨਜਾਇਜ਼ ਚੱਕਦੇ ਜਿਹੜੇ ਉਹ ਉੱਥੇ ਦੁੱਖ ਆਉਂਦਾ ਜੀ, ਜਿਹੜਾ ਕਿਸੇ ਨੂੰ ਨਜਾਇਜ਼ ਚੱਕਦੇ ਆ।
ਹੂੰ ਮਤਲਬ ਇੱਕੋ ਪਰਚਾ ਪਾਇਆ ਸਾਰਿਆਂ ਉੱਤੇ।
ਮੇ ਮੇਰੇ ਜਵਾਕ ਦਾ ਪਹਿਲਾਂ ਇਦੋਂ ਪਹਿਲਾਂ ਜੀ ਮਹਾਰਾਜ ਉਹਨੂੰ ਘਰੋਂ ਚੱਕ ਕੇ ਲਿਆਂਦਾ, ਗਿੱਟਾ ਟੁੱਟਿਆ ਉਹਦਾ।
ਹਾਂਜੀ।
ਮੇਰੀ ਅੱਜ ਤੋਂ ਤਕਲੀਫ ਦਿੱਤੀ ਵੀ ਹੈ, ਸਾਰੀ ਇਨਕੁਆਰੀ ਕੀਤੀ ਵੀ ਹੈ ਜੱਜ ਤੱਕ। ਉਹਨੇ ਮੰਨ ਲਾ ਇੱਥੋਂ ਤੱਕ ਪਰਚਾ ਪਵਾਤਾ ਮੇਰਾ ਵੀ ਜੇ ਮੰਨ ਲਾ ਕੁਛ ਵੀ ਹੋ ਜੇ, ਉਹ ਆਪਦੀ ਮਰਜ਼ੀ ਨਹੀਂ ਕਰੀ ਜਾਂਦੇ ਬਸ। ਜਿਵੇਂ ਨਾ ਚਰਚ ਉਹਦਾ।
ਤੁਹਾਡਾ ਵੀ ਚੱਕਿਆ ਜੀ ਕੋਈ?
ਨਹੀਂ ਨਹੀਂ ਨਹੀਂ, ਸਾਡਾ ਚੱਕਿਆ ਜੀ।
ਹਾਂ,
ਇਹ ਤੜਕੇ ਚਾਰ ਵਜੇ ਜਿਹੜੀ ਮੇਰਾ ਸੁੱਤਾ ਪਿਆ ਸੀ, ਅਸੀਂ ਦੂਜੇ ਕਮਰੇ ਸੁੱਤੇ ਪਏ ਸੀ, ਠੀਕ ਹੈ। ਇਹ ਘੱਟੋ ਘੱਟ ਨਾ ਬੋਲੇ ਅੱਠ ਨੌ ਨੌ ਮੁਲਾਜ਼ਮ ਆਏ ਸੀਗੇ ਰਾਤ ਨੂੰ, ਤੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ। ਕਹਿੰਦਾ ਜੱਗਾ ਇਹਦਾ ਐਕਸੀਡੈਂਟ ਹੋਇਆ ਮੇਰੇ ਡੈਡੀ ਦਾ, ਦੋ ਮਹੀਨੇ ਹੋ ਗਏ ਮੰਜੇ ਤੇ ਪਿਆ, ਉਹਦੀ ਬਾਂਹ ਟੁੱਟੀ ਹੋਈ, ਹਜੇ ਵੀ ਪਲਾਸਟਰ ਲੱਗਿਆ ਵਾ। ਤੇ ਉਸ ਤੋਂ ਬਾਅਦ ਕੀ ਕੀਤਾ ਇਹਨਾਂ ਨੇ, ਉਹ ਕਹਿੰਦਾ ਵੀ ਤੈਨੂੰ ਐਸ ਐਚ ਓ ਨੇ ਸੱਦਿਆ ਹੈਂ ਤੇ ਥਾਣੇ ਚੱਲ। ਤੇ ਉੱਥੋਂ ਇਹਨੂੰ ਲੈ ਗਏ, ਕੱਪੜੇ ਕੁਪੜੇ ਦੇ ਦੇ ਸੀ, ਕਹਿੰਦੇ ਤੜਕੇ ਤੁਸੀਂ ਆ ਜਾਓ ਕਹਿੰਦਾ। ਤੇ ਅਸੀਂ ਜਦੋਂ ਤੜਕੇ ਲੈ ਗਏ, ਉੱਥੇ ਕੈਮਰੇ ਲੱਗੇ ਹੋਏ ਸਾਡੇ, ਵੀਟ ਬੋਰਡ ਲੱਗੇ ਹੁੰਦੇ ਅੰਦਰ ਲੱਗੇ ਹੁੰਦੇ ਜਿਹੜੇ, ਉਹ ਇਹਨਾਂ ਨੇ ਪੱਟ ਲਏ ਕੈਮਰਿਆਂ ਦੇ, ਕੈਮਰਿਆਂ ਦੇ ਪੱਟ ਕੇ ਉਹ ਨਾਲ ਲੈ ਕਾਰਡ ਲੈ ਗਏ ਲਾ ਕੇ ਕੈਮਰਿਆਂ ਦਾ, ਕਾ- ਕੈਮਰੇ ਪੱਟ ਕੇ।
ਅੱਛਾ, ਕੈਮਰੇ ਪੱਟ ਲਏ।
ਕੈਮਰੇ ਪੱਟਣ ਦਾ ਪੁਲਿਸ ਦਾ ਕੀ ਅਧਿਕਾਰ ਹੈਗਾ ਵਿੱਚੋਂ? ਤੇ ਕੈਮਰੇ ਇਹ ਇਹਨਾਂ ਨੇ ਤਾਂ ਪੱਟੇ ਕੈਮਰੇ ਵੀ ਸਾਡੀ ਸਬੂਤੀ ਵਿੱਚ ਨਾ ਰਹਿ ਜੇ, ਘਰੋਂ ਲੈ ਕੇ ਆਏ ਚੱਕ ਕੇ, ਨਹੀਂ ਆਏ ਪਰਚੇ ਪਾਏ ਜਿਹੜੇ ਇਹਨਾਂ ਨੇ। ਫਿਰ ਉਹ ਲੈ ਕੇ ਆਏ ਪੱਟ ਕੇ ਇਹ। ਫਿਰ ਉਦੋਂ ਬਾਅਦ ਇਹ ਇੱਥੋਂ ਲੈ ਕੇ ਥਾਣੇ ਥਾਣੇ ਆਏ ਤੜਕੇ ਥਾਣੇ ਆਏ, ਥਾਣੇ ਦੇ ਇਹਨਾਂ ਨੇ ਦੱਸਿਆ ਵੀ ਕਹਿੰਦਾ ਕੋਈ ਰੌਲਾ ਹੈ ਨਹੀਂਗਾ, ਕਹਿੰਦੇ ਪੁੱਛ ਦੱਸ ਹੀ ਕਰਨੀ ਹੈ ਮਾੜੀ ਮੋਟੀ, ਕਹਿੰਦੇ ਤੁਸੀਂ ਟੈਨਸ਼ਨ ਨਾ ਲਓ, ਬਾਹਲੀ ਵੱਡੀ ਗੱਲ ਹੈ ਨਹੀਂ, ਕਹਿੰਦੇ ਤੁਹਾਨੂੰ ਘਰੇ ਭੇਜ ਦਾਂਗੇ ਅਸੀਂ। ਤੇ ਸਾਨੂੰ ਮਿਲ ਨਹੀਂ ਦਿੱਤਾ ਇਹਨਾਂ ਨੇ ਤੇ ਸਾਨੂੰ ਮੋੜਤਾ ਪਿਛਾਂਹ।
ਪਹਿਲਾਂ ਪਹਿਲਾਂ ਕਾਹਦਾ ਪਰਚਾ ਤੁਹਾਡੇ ਡੈਡੀ ਤੇ?
ਪਰਚਾ ਕੋਈ ਨਹੀਂ, ਰੌਲਾ ਚੱਲੀ ਜਾਂਦਾ, ਇੱਕ ਰਾਜਸਥਾਨ ਦਾ, ਇੱਕ ਜ਼ਮੀਨ ਦਾ ਰੌਲਾ ਚੱਲੀ ਜਾਂਦਾ ਸਾਡਾ।
ਜ਼ਮੀਨ ਦਾ ਰੌਲਾ ਹੈ।
ਹਾਂ, ਜ਼ਮੀਨ ਦਾ ਰੌਲਾ।
ਮਤਲਬ ਕੋਈ ਐ ਕੋਈ ਬ- ਬਿੱਲ ਬੈਲ ਪੁਣੇ ਵਾਲਾ ਜਾਂ ਲੜਾਈ ਝਗੜਾ ਕੁਝ ਨਹੀਂ ਹੈਗਾ?
ਨਹੀਂ ਨਹੀਂ, ਲੜਾਈ ਰਾਣੀ ਕੱਲਾ ਜ਼ਮੀਨ ਦਾ ਸਾਡਾ ਰੌਲਾ ਚੱਲੀ ਜਾਂਦਾ, ਇੱਕ ਉਧਰ ਰਾਜਸਥਾਨ ਦਾ ਸਾਡਾ ਚੱਕਰ ਚੱਲੀ ਜਾਂਦਾ। ਪਹਿਲਾਂ ਕਹਿੰਦੇ ਰਾਜਸਥਾਨ ਨੂੰ ਚੱਕਰ 'ਚ ਆਇਆ, ਅਸੀਂ ਰਾਜਸਥਾਨ ਫੋਨ ਲਾਇਆ ਪੁਲਿਸ ਵਾਲਿਆਂ ਨੂੰ ਜਿਹੜੇ ਸਾਡੇ ਨਿਬੇੜ ਕੇ ਗਏ ਸੀਗੇ ਇੱਥੇ, ਉਹਨਾਂ ਨੂੰ ਫੋਨ ਲਾਇਆ ਸੀ। ਉਹ ਕਹਿੰਦੇ ਬਈ ਇੱਧਰੋਂ ਨਿਬੜਿਆ ਵਾ ਸਾਡਾ, ਉਹਨਾਂ ਨੇ ਚਿੱਠੀ ਭੇਜਤੀ ਸਾਨੂੰ ਕੱਲ੍ਹ ਵੀ ਤੁਹਾਡਾ ਨਿਬੜ ਗਿਆ ਇੱਧਰੋਂ। ਤੇ ਇਹਨਾਂ ਨੇ ਸਾਨੂੰ ਜਾਣ ਕੇ ਕਿਹਾ ਵੀ ਉੱਧਰ ਰਾਜਸਥਾਨ ਵਾਲੀ ਪੁਲਿਸ ਨੂੰ ਲੈ ਗਈ ਚੱਕ ਕੇ। ਫੇਰ ਤੜਕੇ ਤਿੰਨ ਮੁਲਾਜ਼ਮ ਫੇਰ ਗਏ ਸਾਡੇ ਘਰੇ, ਫਿਰ ਸਾਡੇ ਮੇਰੇ ਮੋਬਾਇਲ ਚੈੱਕ ਕਰਿਆ ਵੀ ਮੋਬਾਇਲ 'ਤੇ ਤਿੰਨ ਕੈਮਰੇ ਚੱਲਦੇ ਗਏ। ਫਿਰ ਮੇਰਾ ਮੋਬਾਇਲ ਚੱਕ ਕੇ ਮੇਰੇ ਮੋਬਾਇਲ 'ਤੇ ਤਾਂ ਚੱਲਦੇ ਨੇ, ਜਿਹਨੇ ਕੈਮਰੇ ਲਵਾਏ ਮਗਰ ਸਾਡੇ ਘਰ ਦੀ ਜ਼ਮੀਨ ਵਾਲੇ ਟਾਹਲੀਆਂ ਰੱਖੀਆਂ ਹੋਈਆਂ ਉਹਨਾਂ ਨੇ, ਠੀਕ ਹੈ, ਉਹਨਾਂ ਦੇ ਕੈਮਰੇ ਲੱਗੇ ਵੇ, ਉਹਦੀ ਮੋਬਾਇਲ 'ਤੇ ਕੈਮਰੇ ਚੱਲਦੇ ਪਏ ਆ।
ਚੱਲਦੇ ਪਏ ਆ। ਉਹਨਾਂ ਨੇ ਸਾਰੇ ਮੋਬਾਈਲ ਮੂਲ ਚੈੱਕ ਕਰੇ ਵੀ ਕੈਮਰੇ ਤੇ ਨਹੀਂ ਚੱਲਦੇ ਪਏ, ਸਾਡੀ ਸਬੂਤੀ ਨਾ ਜੇ, ਤਾਂ ਕਰਕੇ ਇਹਨਾਂ ਨੇ ਇਹ ਕਰਿਆ ਸਾਡੇ ਨਾਲ। ਤੇ ਉਸ ਤੋਂ ਬਾਅਦ ਅਸੀਂ ਫੇਰ ਆਏ ਇੱਥੇ ਥਾਣੇ, ਕਹਿੰਦੇ ਐਸ ਐਚ ਓ ਕਹਿੰਦਾ ਅੰਦਰ ਬੈਠਾ ਤੇ ਬਾਅਦ ਚ ਮਿਲਦਾ। ਅਸੀਂ ਬੈਠੇ ਰਹੇ ਬਾਬਾ ਘੰਟਾ ਡੇਢ ਘੰਟਾ ਬੈਠੇ ਰਹੇ, ਚੱਕ ਕੇ ਐਸ ਐਚ ਓ ਹੋਰ ਪਾਸੇ ਤੁਰ ਗਿਆ। ਫਿਰ ਫੇਰ ਆਏ ਦੋ ਤਿੰਨ ਵਜੇ, ਫੇਰ ਫੇਰ ਸਾਨੂੰ ਮਿਲ ਨਹੀਂ ਦਿੱਤਾ ਗਾ। ਹੱਥ ਨੇ ਫਿਰ ਸਾਨੂੰ ਅਸੀਂ ਆਹ ਕਰਕੇ ਸਰਪੰਚ ਨੂੰ ਫੋਨ ਲਾਇਆ, ਸਰਪੰਚ ਨੇ ਫੋਨ ਲਵਾਇਆ, ਉਹਦੇ ਨੇ ਉਹਨੇ ਨਹੀਂ ਕੀਤੀ ਗੱਲ ਚੱਜ ਨਾਲ। ਫਿਰ ਅਸੀਂ ਰਾਤ ਨੂੰ ਉਹਨਾਂ ਨੇ ਫੋਨ ਲਾਤਾ, ਕਹਿੰਦਾ ਰਜਾਈਆਂ ਲੈ ਕੇ ਆ ਜਾਓ ਤੁਸੀਂ, ਤੇ ਅਸੀਂ ਰਜਾਈਆਂ ਫੜਾ ਕੇ ਉਦੋਂ ਗੱਲ ਦੱਸੀ, ਕਹਿੰਦੇ ਇਹਨਾਂ ਦੇ ਪਰਚਾ ਗਾ, ਐਂ ਕਰਕੇ ਪਰਚਾ ਪਾਤਾ। ਤੇ ਦੱਸੋ ਹੁਣ ਤੁਸੀਂ ਇਹ ਹਾਂ, ਲੁੱਟ ਖੋਹ ਕਰਦੇ ਸੀ ਕਹਿੰਦੇ, ਘਰੋਂ ਲੈ ਕੇ ਆਏ ਚੱਕ ਕੇ ਚਾਰ ਵਜੇ ਸੁੱਤੇ ਵੀ ਦੋ ਤਿੰਨ ਮਹੀਨੇ ਹੋ ਗਏ ਘਰੋਂ ਬਾਹਰ ਹੀ ਨੀ ਨਿਕਲਿਆਗਾ।
ਲੁੱਟ ਖੋਹ ਕਰਦੇ ਸੀ? ਬਾਂਹ ਵੀ ਟੁੱਟੀ ਹੋਈ ਡੈਡੀ?
ਹਾਂ, ਬਾਂਹ ਟੁੱਟੀ ਵੀ, ਐਕਸੀਡੈਂਟ ਹੋਇਆ ਵਾ ਉਹਦਾ।
ਲੱਗਦਾ ਵੀ ਐਕਸੀਡੈਂਟ ਵਾਲਾ ਬੰਦਾ ਲੁੱਟ ਖੋਹ ਕਰਦਾ ਹੋਊ।
ਹਾਂ, ਉਹੀ ਤਾਂ ਗੱਲ ਆ ਵੀ ਹੁਣ ਇਹ ਜੇ ਪਰਚਾ ਪਾਈ ਜਾਣਗੇ ਦੂਜੇ ਤੀਜੇ ਦਿਨ ਜ਼ਮਾਨਤ ਕਿਵੇਂ ਕਰਾਵਾਂਗੇ?
ਮੇਰਾ ਮੁੰਡਾ ਜਮਾਂ ਹੀ ਛੋਟਾ ਜਿਹਾ, ਜਮਾਂ ਹੀ ਨਹੀਂ ਆਇਆ ਕੱਦ, ਜਮਾਂ ਹੀ ਸਰੀਰ ਪੱਖੋਂ ਵੀ ਆਇਆ ਲੱਗਦਾ ਵੀ ਉਹ ਵੇਖਣ ਨੂੰ ਲੱਗਦਾ ਵੀ ਉਹ ਲੁੱਟ ਖੋਹ ਕਰ ਲੂਗਾ। ਸੁੱਤੇ ਪਏ ਨੂੰ ਲੈ ਆਏ। ਫਿਰ ਕਹਿੰਦੇ ਤੁਹਾਡੇ ਆ ਪੌੜੀਆਂ ਕਿਵੇਂ ਲੱਗੀਆਂ? ਘਰੇ ਆਪਦੀ ਚੀਜ਼ ਕੋਈ ਹੋਵੇ ਪਰਜੀ ਜਿਵੇਂ ਮਰਜ਼ੀ ਲੱਗੀ, ਫਿਰ ਫੋਨ ਆ ਫੋਨ ਚੱਕ ਕੇ ਜੇਬਾਂ 'ਚ ਪਾ ਲੈਂਦੇ ਆ।
ਜੇ ਫਿਰ ਐ ਲੁੱਟਾਂ ਖੋਹਾਂ ਕਰਨ ਲੱਗ ਗਏ ਫਿਰ ਤਾਂ ਮ, ਸਾਰੇ ਕਰਨ ਲੱਗ ਗਏ ਹਾਂਗੇ, ਫਿਰ ਤਾਂ ਉੱਥੇ ਧਰਨਾ ਲਾ ਲਾ ਲੈਂਦੇ ਆ। ਫਿਰ ਇਹਨਾਂ ਨੂੰ ਕਹਿੰਦੇ ਇਹ ਵੱਧ ਤੋਂ ਵੱਧ ਇਹ ਕਰਦੇ ਲੁੱਟ ਖੋਹਾਂ, ਆਪਣੇ ਨਹੀਂ ਕਰਦੇ, ਇਹ ਕਰਾਉਂਦੇ ਤਾਂ ਕਰਦੇ ਆ ਹੋਰਾਂ।
ਜੇ ਕੋਈ ਲੁੱਟ ਖੋਹ ਕਰਦਾ ਵੀ ਹੋਵੇ ਤਾਂ ਘਰੇ ਥੋੜੀ ਪਿਆ ਹੋਊ।
ਹਾਂ, ਘਰੇ ਥੋੜੀ ਪਿਆ ਹੋਊਗਾ। ਪਹਿਲੀ ਕਿ ਚਾਰ ਵਜੇ ਚੱਕ ਲਿਆ ਵੀ ਸਾਰੀ ਰਾਤ ਘਰੇ ਪਿਆ, ਇਹਨਾਂ ਨੇ ਵੇਖਿਆ ਵੀ ਘਰੇ ਪਿਆ ਹੈ, ਚੱਕ ਲਿਆ ਆ ਕੇ। ਤੇ ਹੁਣ ਵੇਖ ਲਓ ਵੀ ਤੁ- ਤੁਹਾਡੀ ਮਰਜ਼ੀ ਨਾਲ ਮੰਨ ਕੇ ਚੱਲ ਵੀ ਇਹ ਸਾਰੇ ਪੁਲਿਸ ਵਾਲੇ ਜਿਨ੍ਹਾਂ ਨੂੰ ਫੜਦੇ ਉਹਨਾਂ ਤੋਂ ਪੈਸੇ ਲੈ ਲੈਂਦੇ ਆ, ਦੂਜਿਆਂ ਨੂੰ ਉਡਾ ਦਿੰਦੇ ਨੇ। ਨਜਾਇਜ਼ ਐ ਥੋੜੀ ਹੁੰਦਾਗਾ।
ਬਿਲਕੁਲ। ਤਾਂ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਛੇੜੀ ਗਈ ਆ, ਜੋ ਕਹਿੰਦੇ ਆ ਕਿ ਜਿਹੜੇ ਅਸੀਂ ਮਤਲਬ ਗਲਤ ਅਨਸਰ ਨੂੰ ਨੱਥ ਪਾ ਰਹੇ ਆ, ਪਰ ਅਸਲ ਦੇ ਵਿੱਚ ਉਹ ਸਿਰਫ ਦਿਖਾਉਣ ਦੇ ਲਈ ਆ। ਇਹਨਾਂ ਦਾ ਕਹਿਣਾ ਕਿ ਚੱਕੇ ਘਰੋਂ ਗਏ ਆ ਤੇ ਬਣਾਇਆ ਇਹ ਕਿ ਅਸੀਂ ਸਿਵਿਆਂ ਵਿੱਚ ਬੈਠਿਆਂ ਨੂੰ ਚੱਕਿਆ, ਉਹਨਾਂ ਦੀ ਫੋਟੋ ਉਹਨਾਂ ਨੇ ਉੱਥੇ ਖਿੱਚ ਲਈ। ਪਰਿਵਾਰਾਂ ਦੇ ਜਿਹੜੇ ਦੋਸ਼ ਨੇ ਉਹ ਇਹ ਨੇ ਕਿ ਘਰੇ ਸੁੱਤੇ ਪਏ ਬੰਦਿਆਂ ਨੂੰ ਚੱਕ ਕੇ ਦਿਖਾਤਾ ਕਿ ਇਹ ਰਹਿ ਕਰ ਰਹੇ ਸੀ ਸਿਵਿਆਂ ਦੇ ਵਿੱਚ ਬੈਠੇ। ਤਾਂ ਗੱਲਬਾਤ ਪ੍ਰਸ਼ਾਸਨ ਦੇ ਨਾਲ ਕਰਦੇ ਆ ਕਿ ਕਿਹੜੇ ਜੁਰਮ ਵਿੱਚ ਚੱਕੇ ਨੇ, ਕਿਉਂ ਚੱਕੇ ਨੇ। ਸਰ, ਤੁਹਾਡੇ ਥਾਣੇ ਦੇ ਬਾਹਰ ਧਰਨਾ ਲੱਗਿਆ ਹੋਇਆ ਜੀ, ਜਿਸ ਦੇ ਪਰਿਵਾਰਾਂ ਦਾ ਕਹਿਣਾ ਕਿ ਸੱਤ ਬੰਦੇ ਜਿਹੜੇ ਤੁਸੀਂ ਚੱਕ ਕੇ ਲਿਆਏ ਹੋ ਘਰਾਂ ਦੇ ਵਿੱਚੋਂ ਤੇ ਨਜਾਇਜ਼ ਪਰਚਾ ਉਹਨਾਂ ਦੇ ਉੱਪਰ ਪਾਇਆ ਗਿਆ ਜੀ।
ਇਹ ਜੀ ਮਤਲਬ ਕਹਿਣ ਦਾ ਵੀ ਚਲੋ ਉਹਨਾਂ ਨੇ ਧਰਨਾ ਲਾਇਆ, ਉਹਨਾਂ ਨੂੰ ਸਮਝਾ ਦਿੱਤਾ ਉਹਨਾਂ ਨੂੰ ਸਾਰਾ ਕੁਝ ਦੱਸ ਦਿੱਤਾ ਵੀ ਆਹ ਜਿਹੜਾ ਹੈਗਾ ਅ, ਮਾਨਯੋਗ ਪੰਜਾਬ ਸਰਕਾਰ ਤੇ ਮਾਨਯੋਗ ਡੀ ਜੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਛੱਬੀ ਜਨਵਰੀ ਦੇ ਮੱਦੇਨਜ਼ਰ ਰੱਖਦੇ ਹੋਏ ਜੋ ਛੱਬੀ ਜਨਵਰੀ ਦਾ ਤਿਉਹਾਰ ਹੈਗਾ ਵੀ ਉਹ 'ਤੇ ਕੋਈ ਗੜਬੜੀ ਨਾ ਹੋ ਸਕੇ, ਉਹਦੇ 'ਤੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ ਜਿਹੜੀ ਹੈ ਅ, ਕਾਰਵਾਈ ਦੀ ਮਿੰਮੀ ਹੈ।
ਜੀ, ਜੀ
ਪਹਿਲਾਂ ਵੀ ਸਾਡੀ ਜਿਹੜੀ ਆਲਰੇਡੀ ਚੱਲ ਰਹੀ ਹੈ ਕਾਰਵਾਈ, ਇਹਦੇ ਕਰਕੇ ਥੋੜ੍ਹੀ ਸਖਤੀ ਹੋ ਜਾਂਦੀ ਹੈ।
ਜੀ।
ਅਤੇ ਕੱਲ੍ਹ ਸਾਡੀਆਂ ਟੀਮਾਂ ਸੀ ਜਿਹੜੀਆਂ ਉਹ ਸੁਬਾਹ ਚਾਰ ਵਜੇ ਤੋਂ ਲੈ ਕੇ ਜਿਹੜੀਆਂ ਸ਼ਾਮ ਤੱਕ ਜਿਹੜੀਆਂ ਬਾ- ਬਾਹਰ ਹੀ ਸੀ, ਜਿਹਦੇ ਵਿੱਚ ਮੈਂ ਵੀ ਸੀ ਨਾਲ ਹੀ। ਵੱਖ-ਵੱਖ ਟੀਮਾਂ ਬਣਾਈਆਂ ਹੋਈਆਂ ਸਾਡੀਆਂ। ਦੋ ਟੀਮਾਂ ਨੂੰ ਜਿਹੜੇ ਇਹ ਬੰਦੇ ਜਿਹੜੇ ਆ ਸੱਤ ਬੰਦੇ ਕਿਸੇ ਮੁਖਬਰ ਖਾਸ ਨੇ ਦੱਸਿਆ ਵੀ ਫਲਾਨੀ ਜਗ੍ਹਾ ਬੈਠੇ ਹੋਏ ਨੇ ਅਤੇ ਵਾਰਦਾਤਾਂ ਵਾਰਦਾਤ ਨੂੰ ਅੰਜਾਮ ਦੇਣ ਦੇ ਉਹਦੇ ਵਿੱਚ ਬੈਠੇ, ਨਾਲ ਇਹਨਾਂ ਕੋਲ ਹਥਿਆਰ ਵਗੈਰਾ ਸੀ ਜਿਵੇਂ ਕਿਰਪਾਨਾਂ, ਇਹ ਉਹ ਬੇਸਬਾਲ ਵਗੈਰਾ। ਅਤੇ ਉਹ ਮੁਖਬਰ ਦੀ ਇਤਲਾਹ ਦੇ ਉੱਤੇ ਜਿਹੜੇ ਸਾਡੀ ਪੁਲਿਸ ਪਾਰਟੀਆਂ ਨੇ ਉੱਥੇ ਰੇਡ ਕੀਤੀ ਅਤੇ ਮੌਕੇ ਉੱਤੇ ਜਿਹੜੇ ਸੱਤੇ ਬੰਦੇ ਕਾਬੂ ਕਰ ਲਏ ਸੀ। ਕਾਬੂ ਕਰਕੇ ਇਹਨਾਂ 'ਤੇ ਮੁਕੱਦਮਾ ਦਰਜ ਕੀਤਾ ਗਿਆ ਜਾਂ ਆਰਗੇਨਾਈਜ਼ਡ ਕ੍ਰਾਈਮ ਦਾ। ਇਹਨਾਂ ਤੋਂ ਹਥਿਆਰ ਵੀ ਬਰਾਮਦ ਹੋਏ ਆ ਅਤੇ ਇਹਨਾਂ ਉੱਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਸੰਗੀਨ ਮੁਕੱਦਮੇ ਵੀ ਦਰਜ ਆ ਸਾਰਿਆਂ ਦੇ ਉੱਪਰ।
ਜੀ।
ਕਿਸੇ ਦੇ ਪੰਜ ਮੁਕੱਦਮੇ ਦਰਜ ਆ, ਕਿਸੇ ਦੇ ਚਾਰ ਆ, ਕਿਸੇ ਦੇ ਛੇ ਨੇ। ਐਨ ਡੀ ਦੇ, ਕਿਸੇ ਤੇ ਕਿਸੇ ਦੇ ਚੋਰੀ ਦਾ, ਕਿਸੇ ਤਿੰਨ ਸੌ ਸੱਤ ਦਾ, ਕਿਸੇ ਤਿੰਨ ਸੌ ਦੋ ਦਾ।
ਤੇ ਜਿਹੜਾ ਛੱਬੀ ਜਨਵਰੀ ਦਾ ਤੁਸੀਂ ਦੱਸ ਰਹੇ ਹੋ, ਉਹਦੇ ਵਿੱਚ ਸਰਕਾਰ ਇਹ ਦਿਖਾ ਰਹੀ ਹੈ ਕਿ ਅਸੀਂ ਗੈਂਗਸਟਰਾਂ ਨੂੰ ਫੜ ਰਹੇ ਹਾਂ, ਕਿ ਉਸੇ ਤਹਿਤ ਫੜੇ ਜਾ ਰਹੇ ਆ ਜੀ?
ਤੇ ਗੈਂਗਸਟਰ ਜਿਹੜਾ ਉਹ ਇੱਕ ਵੱਡੀ ਕੈਟਾਗਰੀ ਹੋ ਗਈ, ਉਹਦੇ ਵਿੱਚ ਛੋਟੇ ਜਿਹੜੇ ਉਹਨਾਂ ਦੇ ਅਗਾਂਹ ਐਸੋਸੀਏਟਸ ਹੈ, ਜਿਹੜੇ ਮਤਲਬ ਹਰ ਇੱਕ ਗੈਂਗਸਟਰ ਨਾਲ ਜਾਂ ਕੋਈ ਗਰੁੱਪ ਨਾਲ ਅਟੈਚ ਨੇ ਜਾਂ ਕੋਈ ਕਿਸੇ ਹੋਰ ਉਹਦੇ ਨਾਲ ਅਟੈਚ ਹੈ ਗਰੁੱਪ ਨਾਲ, ਜਿਹੜਾ ਕੋਈ ਚੋਰੀਆਂ ਵਾਰਦਾਤਾਂ ਕਰਦੇ ਜਾਂ ਲੁੱਟਾਂ ਖੋਹਾਂ ਕਰਦੇ ਆ, ਉਹ ਵੀ ਜਿਹੜਾ ਇਸ ਮੌਕੇ ਉੱਤੇ ਕੋਈ ਇੱਦਾਂ ਦੀ ਵਾਰਦਾਤ ਕਰ ਸਕਦੇ ਆ ਕਿ ਉਹ ਮਾੜਾ ਅਨਸਰ ਹੈ, ਉਹਦੇ 'ਤੇ ਪਹਿਲਾਂ ਹੀ ਮੁਕੱਦਮੇ ਦਰਜ ਹੈ, ਉਹਦਾ ਜਿਹੜਾ ਰਿਕਾਰਡ ਜਿਹੜਾ ਕ੍ਰਿਮੀਨਲ ਹੈ।
ਜੀ,
ਇਸ ਕਰਕੇ ਉਹਨਾਂ ਨੂੰ ਜਿਹੜਾ ਛੱਬੀ ਜਨਵਰੀ ਨੂੰ ਜਿਹੜਾ ਤਿਉਹਾਰ ਨੂੰ ਜਿਹੜਾ ਸਹੀ ਸਲਾਮਤ ਜਿਹੜਾ ਮਨਾਉਣ ਦੇ ਲਈ ਵਾਸਤੇ ਉਹਨਾਂ ਨੂੰ ਰੇਡ ਕੀਤੀਆਂ ਜਾ ਰਹੀਆਂ। ਜਿੱਥੇ ਵੀ ਕੋਈ ਸਾਨੂੰ ਫੜਿਆ ਜਾਂਦਾ, ਅਸੀਂ ਉੱਤੇ ਮੁਕੱਦਮਾ ਦਰਜ ਕਰਦੇ ਜੋ ਵੀ ਬਣਦਾ ਜਿਹੜੀਆਂ ਧਾਰਾਵਾਂ ਦੇ ਤਹਿਤ।
ਪਰ ਸਵਾਲ ਉੱਥੇ ਪਰਿਵਾਰ ਇਹ ਵੀ ਉਠਾ ਰਿਹਾ ਕਿ ਜੇਕਰ ਇਹ ਖਤਰਨਾਕ ਅਨਸਰ ਸੀਗੇ ਤਾਂ ਇਹ ਘਰਾਂ ਵਿੱਚ ਥੋੜ੍ਹੀ ਹੋਣੇ ਸੀ, ਉਹ ਕਹਿੰਦੇ ਘਰੋਂ ਚੱਕ ਕੇ ਗ੍ਰਿਫਤਾਰ ਕੀਤੇ ਗਏ।
ਨਹੀਂ, ਉਹ ਇਸ ਗੱਲ ਨੂੰ ਤਾਂ ਅਸੀਂ ਤਾਂ ਮੰਨਦੇ ਨਹੀਂ। ਘਰੋਂ ਚੱਕੇ ਸਾਨੂੰ ਤਾਂ ਜਿੱਥੇ ਮਿਲੇ ਆ, ਮੁੱਖ ਖਾਸ ਨੇ ਜੇ ਦੱਸਿਆ ਸਾਡੀਆਂ ਪਾਰਟੀਆਂ ਨੂੰ, ਸਾਨੂੰ ਜਿਹੜੇ ਬਕੂਏ ਤੋਂ ਮਿਲੇ ਆ ਉੱਥੇ ਖੜ੍ਹ ਕੇ ਇਹਨਾਂ ਦੇ ਮੌਕੇ 'ਤੇ ਪਰਚਾ ਦਿੱਤਾ ਗਿਆ ਜੀ, ਮੌਕੇ 'ਤੇ ਬਰਾਮਦਗੀ ਕੀਤੀ ਗਈ ਹੈ।
ਕੀ ਕਿਸੇ ਗੈਂਗ ਨਾਲ ਵੀ ਸੰਬੰਧ ਹੈ ਇਹਨਾਂ ਦੇ?
ਨਹੀਂ, ਇਹਨਾਂ ਦੀ ਹਜੇ ਅੱਜ ਰਿਮਾਂਡ, ਕੱਲ੍ਹ ਲੇਟ ਨਾਈਟ ਸੀਗਾ, ਕੱਲ੍ਹ ਇਹਨਾਂ ਦੀ ਪੁੱਛਗਿੱਛ ਨਹੀਂ ਹੋ ਸਕੀ। ਅੱਜ ਇਹਨਾਂ ਦਾ ਰਿਮਾਂਡ ਲਾਵਾਂਗੇ ਚਾਰ ਦਿਨ ਦਾ ਜਾਂ ਦੋ ਦਿਨ ਦਾ, ਜਿੰਨਾ ਵੀ ਜੱਜ ਸਾਹਿਬ ਦਿੰਦੇ ਨੇ, ਫਿਰ ਇਹਨਾਂ ਦੀ ਅਗਲੀ ਪੁੱਛਗਿੱਛ ਅਮਲ 'ਚ ਲਿਆਂਦੀ ਜਾਵੇਗੀ।
ਠੀਕ ਹੈ।